ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਹਰਦੀਪ ਬਰਾੜ ਚੈਨਲ ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਦੇ ਵਿੱਚ ਕਈ ਸੰਦ ਸੇਲ ਵਾਸਤੇ ਲੈ ਕੇ ਆਏ ਆ। ਪਹਿਲਾਂ ਗੱਲ ਕਰਦੇ ਹਾਂ ਜੀ, ਜੌਂਡੀਅਰ ਟਰੈਕਟਰ ਆ ਜੀ 5204, 2009 ਮਾਡਲ ਹੈ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਚੰਗਾ ਟਰੈਕਟਰ ਹੈ, ਘਰੇ ਰੱਖਿਆ ਹੋਇਆ, ਘਰੂ ਟਰੈਕਟਰ ਹੈ, ਕਿਸੇ ਵਪਾਰੀ ਦਾ ਨਹੀਂ ਜੀ। ਰੇਟ 3,25,000 ਰੁਪਈਆ। ਨੰਬਰ ਵੀਰਾਂ ਦਾ ਨੋਟ ਕਰ ਲਓ, 70872 12863। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹੋਰ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਏਰੀਆ ਭਗਤਾ। ਅੱਗੇ ਗੱਲ ਕਰਦੇ ਹਾਂ ਜੀ, ਮਹਿੰਦਰਾ 275 DI tractor ਆ ਇਹ, 1995 ਮਾਡਲ। ਰੇਟ ਆ ਜੀ 95,000 ਰੁਪਈਆ। ਏਰੀਆ ਮਲੇਰਕੋਟਲਾ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 99140 99237। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਫੋਨ ਤੇ ਇੱਕ ਵਾਰੀ ਜ਼ਰੂਰ ਪੁੱਛ ਲਿਆ ਕਰੋ ਜੀ। ਟਰੈਕਟਰ ਕੋਲ ਜਾ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ, ਚਲਾ ਕੇ, ਵਾਹ ਕੇ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਟਰੈਕਟਰ ਸਾਫ਼ ਹਾਲਤ ਦੇ ਵਿੱਚ ਆ। ਜਾਇਜ਼ ਰੇਟ ਦੇ ਉੱਤੇ ਟਰੈਕਟਰ ਵੀਰਾਂ ਨੇ ਵੇਚਣਾ ਗਾ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ, ਬਾਡੀ ਚਾਸੀ ਲਿੰਕਾਂ ਦਾ ਸਾਫ਼ ਪਿਆ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਅੱਗੇ ਗੱਲ ਕਰਦੇ ਹਾਂ ਜੀ, ਮੈਸੀ 9500, ਪੰਜਾਬ ਨੰਬਰ, ਏਰੀਆ ਫਰੀਦਕੋਟ ਦੇ ਵਿੱਚ ਵਿਕਾਊ ਆ, ਪਿੰਡ ਰਾਮੇਆਣਾ। ਪਿੰਡ ਰਾਮੇਆਣਾ ਦੇ ਵਿੱਚ ਇਹ ਟਰੈਕਟਰ ਵਿਕਾਊ ਆ ਜੀ। ਮਾਡਲ 2018, ਪੂਰਾ ਸੋਹਣਾ ਸੁਨੱਖਾ ਟਰੈਕਟਰ ਆ, ਨਵੀਂ ਹਾਲਤ ਦੇ ਵਿੱਚ ਆ। ਰੇਟ 5,10,000 ਰੁਪਈਆ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, 94631 76926, 94631 76926। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਮੌਕੇ ਤੇ ਲੈਸ ਹੋ ਜਾਊਗਾ। ਅੱਗੇ ਗੱਲ ਕਰਦੇ ਹਾਂ ਜੀ, 11 6 ਦੀ ਪੂਰੀ ਸੋਹਣੀ ਹੈਵੀ ਟਰਾਲੀ ਵਿਕਾਊ ਆ। ਕੰਡੀਸ਼ਨ ਦੇਖ ਸਕਦੇ ਹੋ, ਪੂਰੀ ਸਾਫ਼ ਟਰਾਲੀ ਹੈ ਜੀ। ਫਰਸ਼ ਕਿਤੋਂ ਵੀ ਖਰਾਬ ਨਹੀਂ, ਨਵੀਂ ਫਰਸ਼ ਆ। ਪਿੰਡ ਮਾੜੀ ਮੁਸਤਫਾ। ਰੇਟ 1,45,000 ਰੁਪਈਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 97811 50868। ਵਧੀਆ ਟਾਇਰ ਆ ਜੀ, ਵਧੀਆ ਜੈਕ ਲੱਗਿਆ ਹੋਇਆ ਟਰਾਲੀ ਨੂੰ। ਬਹੁਤ ਹੀ ਹੈਵੀ ਵਜਨ ਦੇ ਵਿੱਚ ਇਹ ਟਰਾਲੀ ਸਾਫ਼ ਹਾਲਤ ਦੇ ਵਿੱਚ ਵਿਕਾਊ ਆ। ਰੇਟ 1.45 ਹੈ ਜੀ, ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰ ਦਿਓ। ਤੁਸੀਂ ਵੀ ਸਾਡੇ ਪੇਜ ਤੇ ਐਡ ਕਰਵਾ ਸਕਦੇ ਹੋ ਵੀਡੀਓ ਭੇਜ ਕੇ। ਜ਼ਮੀਨ, ਪਸ਼ੂ, ਪਲਾਟ, ਸਾਧਨ ਦੀ ਐਡ ਕੀਤੀ ਜਾਂਦੀ ਆ। ਅੱਗੇ ਜੀ ਸਵਰਾਜ 855, 3 ਮਾਡਲ ਆ, ਪੰਜਾਬ ਨੰਬਰ। ਕੰਡੀਸ਼ਨ ਦੇਖ ਸਕਦੇ ਹੋ, ਅੱਧੇ ਟਾਇਰਾਂ ਦੇ ਵਿੱਚ ਆ। ਰੇਟ 2,10,000 ਰੁਪਈਆ, ਪੰਜਾਬ ਨੰਬਰ ਆ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, 99157 10440, 99157 10440। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਹੋਰ ਲੈ ਸਕਦੇ ਹੋ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਫ਼ ਪਿਆ ਗਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਟਰੈਕਟਰ ਤੁਸੀਂ ਚਲਾ ਕੇ, ਵਾਹ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਸੋਨਾਲੀਕਾ 750 ਟਰੈਕਟਰ ਆ, ਪੰਜਾਬ ਨੰਬਰ ਆ, 16 ਮਾਡਲ ਹੈ। ਰੇਟ ਆ ਜੀ 4.5 ਲੱਖ ਰੁਪਈਆ। RX show ਦੇ ਵਿੱਚ ਆ, ਬਿਲਕੁਲ ਨਵੀਂ ਕੰਡੀਸ਼ਨ ਆ, ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ ਜੀ। ਨੰਬਰ ਵੀਰਾਂ ਦਾ 9592301118, 9592301118। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਚਲਾ ਕੇ, ਵਾਹ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਵਧੀਆ, ਬਿਲਕੁਲ ਨਵਾਂ ਟਰੈਕਟਰ ਆ ਜੀ। ਅੱਗੇ ਗੱਲ ਕਰਦੇ ਹਾਂ ਜੀ, 14 ਫੁੱਟੀ ਟਰਾਲੀ ਆ, 7 ਫੁੱਟ ਇਹਦੀ ਚੌੜਾਈ ਆ, ਬੈੱਡ ਲੱਗਿਆ ਹੋਇਆ, ਫੁੱਲ ਹੈਵੀ ਵਜਨ ਦੇ ਵਿੱਚ। ਰੇਟ 1,65,000 ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਨੰਬਰ ਆ ਜੀ 98727 84745, 98727 84745। ਅੱਗੇ ਗੱਲ ਕਰਦੇ ਹਾਂ ਜੀ, ਮੈਸੀ 9500 ਟਰੈਕਟਰ ਆ, 2021 ਮਾਡਲ। ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਆ, ਬਹੁਤ ਹੀ ਘੱਟ ਚੱਲਿਆ ਹੋਇਆ। ਰੇਟ 6,45,000 ਰੁਪਈਆ। 4 ਸਪੀਡ ਆ ਜੀ, 4 ਸਪੀਡ ਟਰੈਕਟਰ ਆ ਇਹ। ਨੰਬਰ ਵੀਰਾਂ ਦਾ ਨੋਟ ਕਰ ਲਓ, 62808 62045, 62808 62045। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਹੋਰ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਬਿਲਕੁਲ ਨਵਾਂ ਟਰੈਕਟਰ ਆ, ਵੀਰਾਂ ਨੇ ਵੇਚਣਾ, 9500 ਮੈਸੀ ਆ ਜੀ। ਅੱਗੇ ਜੀ ਸਵਰਾਜ 855 ਟਰੈਕਟਰ ਆ, 1990 ਮਾਡਲ, ਪੰਜਾਬ ਨੰਬਰ ਆ, ਡਬਲ ਕਲੱਚ ਦੇ ਵਿੱਚ ਆ, ਓਰੀਜਨਲ ਟਰੈਕਟਰ ਆ ਸਾਰਾ। ਕੰਡੀਸ਼ਨ ਦੇਖ ਸਕਦੇ ਹੋ ਜੀ, ਸਾਰਾ ਟਰੈਕਟਰ ਓਰੀਜਨਲ ਆ। ਸ਼ੋ, ਬਾਡੀ, ਚਾਸੀ, ਲਿੰਕਾਂ ਦਾ ਟਰੈਕਟਰ, ਰਿਮਾਂ ਦਾ ਓਰੀਜਨਲ ਪਿਆ। ਏਰੀਆ ਮੋਗਾ, ਰੇਟ 1,25,000 ਰੁਪਈਆ। ਨੰਬਰ ਵੀਰਾਂ ਦਾ 70379 84000, 70379 84000। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਕੋਲ ਜਾ ਕੇ ਚੈੱਕ ਕਰਕੇ ਫਿਰ ਸੌਦਾ ਕਰੋ ਜੀ। ਸਾਰੇ ਵੀਰਾਂ ਨੂੰ ਬੇਨਤੀ ਆ, ਫੋਨ ਤੇ ਸੌਦਾ ਨਾ ਕਰਿਆ ਕਰੋ। ਅੱਗੇ ਜੀ ਸਵਰਾਜ 735, 93 ਮਾਡਲ, ਰੇਟ 1,30,000 ਰੁਪਈਆ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 99685 81986। ਇਸ ਨੰਬਰ ਤੇ ਫੋਨ ਕਰਕੇ ਸਵਰਾਜ 735 ਐਫਈ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਾਡੀ, ਚਾਸੀ, ਲਿੰਕਾਂ ਦਾ ਟਰੈਕਟਰ ਸਾਰਾ ਹੀ ਜੈਨੂਅਨ ਆ। ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ, ਵਾਹ ਕੇ, ਚਲਾ ਕੇ, ਚੈੱਕ ਕਰਕੇ ਸੌਦਾ ਕਰਿਓ ਜੀ, ਕੋਈ ਚੱਕਰ ਨਹੀਂ। ਅੱਗੇ ਗੱਲ ਕਰਦੇ ਹਾਂ ਜੀ, ਅਰਜਨ 555, ਅਰਜਨ 555 DI tractor ਹੈ ਜੀ, 13 ਮਾਡਲ, ਪੰਜਾਬ ਨੰਬਰ ਹੈ। ਕੰਡੀਸ਼ਨ ਦੇਖ ਸਕਦੇ ਹੋ, ਪੂਰਾ ਸੋਹਣਾ ਚੰਗਾ ਟਰੈਕਟਰ ਹੈ। ਰੇਟ 3,55,000 ਰੁਪਈਆ, ਪਾਵਰ ਸਟੀਅਰਿੰਗ ਦੇ ਵਿੱਚ ਆ। ਨੰਬਰ ਆ ਜੀ ਵੀਰਾਂ ਦਾ 98550 99237, 98550 99237। ਇਸ ਨੰਬਰ ਤੇ ਫੋਨ ਕਰਕੇ ਅਰਜਨ ਟਰੈਕਟਰ ਬਾਰੇ ਹੋਰ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਟਰੈਕਟਰ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ।
40-45 ਪੈਸੇ ਟਾਇਰਾਂ ਦੇ ਵਿੱਚ। ਅੱਗੇ ਜੀ ਸਵਰਾਜ 855 FE, 2017 model ਹੈ ਜੀ, 1700 ਘੰਟੇ ਹੀ ਚੱਲਿਆ ਹੋਇਆ। ਏਰੀਆ ਪਿੰਡ ਰੋੜਾਂ ਵਾਲੀ, ਮੁਕਤਸਰ ਜਲਾਲਾਬਾਦ ਰੋਡ ਤੇ ਸਾਈਡ ਤੇ ਵੀਰਾਂ ਦਾ ਪਿੰਡ ਆ ਲੱਧੂ ਵਾਲੇ ਤੋਂ। ਨੰਬਰ ਆ ਜੀ 94633 41942। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। 17 ਮਾਡਲ ਟਰੈਕਟਰ ਹੈ ਇਹ, ਕੰਡੀਸ਼ਨ ਦੇਖ ਸਕਦੇ ਹੋ। 5.5 ਲੱਖ ਰੁਪਈਆ ਡਿਮਾਂਡ ਹੈ। 94633 41942, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਬਹੁਤ ਹੀ ਜ਼ਿਆਦਾ ਘੱਟ ਚੱਲਿਆ ਹੋਇਆ, ਮਾਡਲ ਦੇ ਹਿਸਾਬ ਨਾਲ ਬਿਲਕੁਲ ਨਵਾਂ ਟਰੈਕਟਰ ਹੈ ਜੀ। ਇੱਕ ਚੌ ਤੱਕ ਵੀ ਨਹੀਂ ਲੱਗਿਆ ਟਰੈਕਟਰ ਨੂੰ। ਪੰਜਾਬ ਨੰਬਰ ਆ ਸੰਗਰੂਰ ਦਾ, PB 13। Condition check ਕਰ ਸਕਦੇ ਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਲਓ ਜੀ, ਚੈਨਲ ਆਪਣਾ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਅੱਗੇ ਜੀ ਸਟੈਂਡਰਡ ਟਰੈਕਟਰ 345 DI ਵਿਕਾਊ ਆ। ਇਹ ਟਰੈਕਟਰ 9 ਮਾਡਲ ਹੈ, ਰੇਟ ਇਹਦਾ 1,60,000 ਰੁਪਏ ਦੇ ਵਿੱਚ ਬਣੂਗਾ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, 98772 49083, 98772 49083। ਫੋਨ ਕਰਕੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਲੈ ਲਿਆ ਕਰੋ ਭਰਾਵੋ। ਸਾਰੇ ਵੀਰਾਂ ਨੂੰ ਬੇਨਤੀ ਆ, ਫੋਨ ਤੇ ਸੌਦਾ ਨਾ ਕਰਿਆ ਕਰੋ, ਖਾਤੇ ਦੇ ਵਿੱਚ ਪੈਸੇ ਨਾ ਪਾਇਓ। ਸਾਰੇ ਵੀਰਾਂ ਨੂੰ ਬੇਨਤੀ ਆ, ਕੋਲ ਜਾ ਕੇ ਚੀਜ਼ ਚੈੱਕ ਕਰਕੇ ਸੌਦਾ ਕਰਿਆ ਕਰੋ ਭਰਾਵੋ। ਵੀਡੀਓ ਨੂੰ ਸਾਰੇ ਗਰੁੱਪਾਂ ਦੇ ਵਿੱਚ ਕਿਸਾਨ ਵੀਰਾਂ ਤੱਕ ਆਪਣੀ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਇਹ ਵੀਡੀਓ ਪਹੁੰਚ ਜਾਏ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ 735 FE tractor ਆ। ਇਹ ਟਰੈਕਟਰ ਬਾਹਰ ਪੰਪ ਵਾਲਾ, 1999 ਮਾਡਲ ਹੈ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 62809 13046, 62809 13046। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਆ ਰੇਟ ਇਹਦਾ 1,60,000 ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਟਰੈਕਟਰ ਤੁਸੀਂ ਦੇਖ ਸਕਦੇ ਹੋ ਫੋਟੋਆਂ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ ਕਿਸਾਨ ਵੀਰੋ ਦੱਬ ਕੇ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ। ਜ਼ਮੀਨ, ਪਸ਼ੂ, ਪਲਾਟ, ਸਾਧਨ, ਖੇਤੀਬਾੜੀ ਜਾਂ ਕਿਸੇ ਵੀ ਪ੍ਰਕਾਰ ਦੀ ਐਡ ਕਰਵਾਉਣ ਵਾਸਤੇ ਵੀਡੀਓ ਭੇਜੋ, ਫੋਟੋਆਂ ਭੇਜੋ, ਸਾਰੀ ਜਾਣਕਾਰੀ ਸਾਡੇ WhatsApp number ਤੇ ਲਿਖ ਕੇ ਭੇਜੋ ਜੀ। ਤੁਹਾਡੀ ਵੀਡੀਓ ਇੱਕ ਦੋ ਦਿਨਾਂ ਵਿੱਚ ਦੀ ਆਪਣੇ ਚੈਨਲ YouTube, Facebook ਉੱਤੇ ਲੱਗ ਜੂ।